ਇਹ ਘਟਨਾ ਜੀ, ਅਸੀਂ Jalandhar ਡਿਊਟੀ ਚੱਲੇ ਸੀ, ਵੀਆਈਪੀ ਡਿਊਟੀ।
ਹੂੰ।
ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੇ ਆਉਣਾ ਸੀਗਾ ਅਤੇ ਸਰਕਾਰੀ ਗੱਡੀਆਂ ਨੂੰ ਹਰੀ ਝੰਡੀ ਦੇਣੀ ਸੀ ਉਹਨਾਂ ਨੇ। ਐਕਸੀਡੈਂਟ ਕੇਸ ਵਾਸਤੇ ਜਿਹੜੀਆਂ ਗੱਡੀਆਂ ਜੀ, ਉਹਨਾਂ ਵਾਸਤੇ ਡਿਊਟੀ ਚੱਲੇ ਸੀ।
ਹੂੰ।
ਸਾਢੇ ਛੇ ਦਾ ਟਾਈਮ ਸੀਗਾ ਅਤੇ ਅੱਗੇ ਟਰੱਕ ਸੀਗਾ ਕਾਰ ਸੇਵਾ ਵਾਲਾ ਝਬਾਲ ਵਾਲੀ, ਉਹਦੇ ਵਿੱਚ ਵਿਚਾਲੇ ਠੱਲਿਆ ਸੀ ਉਹਨਾਂ ਅਤੇ ਵਿੱਚ ਗੱਡੀ ਵੱਜ ਗਈ।
ਹੂੰ। ਹੂੰ। ਹੂੰ।
ਚਾ
ਓਕੇ।
ਗੱਡੀ ਬਿਲਕੁਲ ਸਲੋਅ ਸੀ।
ਓਕੇ। ਧੁੰਦ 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 ਕਿੰਨੀ ਕੁ ਸੀ ਸਰ?
ਹਾਂਜੀ, ਤੇਲ ਪਵਾ ਕੇ ਨਿਕਲੇ ਸੀ। ਧੁੰਦ ਬਹੁਤ ਜ਼ਿਆਦਾ ਸੀ।
ਹੂੰ।
ਹਾਂਜੀ।
ਕਿੰਨੇ ਕੁ ਮੁਲਾਜ਼ਮ ਸੀ ਗੱਡੀ ਦੇ ਵਿੱਚ?
ਗੱਡੀ ਮੁਲਾਜ਼ਮ ਬਾਈ 'ਤੇ ਹੀ ਹੈਗੇ ਸੀ ਜੀ।
ਸਾਰੇ ਏਐਸਆਈ ਮੁਲਾਜ਼ਮ ਹੀ ਸੀ?
ਇਹ ਸਹੀ ਸੀ ਜੀ। ਉੱਥੇ ਆਪਣਾ ਗੱਡੀਆਂ ਜਿਹੜੀ ਮਿਲਦੀਆਂ ਹਰੀ ਝੰਡੀ 'ਤੇ ਮੁਲਾਜ਼ਮਾਂ ਨੂੰ ਮਿਲਦੀਆਂ ਗੱਡੀਆਂ, ਇੰਚਾਰਜ ਹੀ ਸੱਦੇ ਸਾਰੇ।
ਅੱਛਾ। ਓਕੇ।
ਹਾਂਜੀ ਸਰ।
ਮੇਰਾ ਨਾਮ ਭੋਲਾ ਸਿੰਘ ਜੀ। ਇਹ ਡੇਰੇ ਸਾਢੇ ਛੇ ਵਜੇ ਗੱਡੀ ਚੱਲੀ ਹੈ ਜੀ।
ਕਿਹੜੇ ਪਾਸੇ ਜਾਣਾ ਸੀ ਗੱਡੀ ਨੇ?
ਇਹ ਆਪਣੇ ਬੱਟੂ ਜਾਣਾ ਸੀਗਾ ਜੀ, ਤੇ ਮਗਰੋਂ ਆ ਕੇ ਮਿੰਨੀ ਗੱਡੀ ਵੱਜੀ ਹੈ ਬੱਸ, ਤੇ ਗਾਂਹ ਵਿੱਚ ਟ- ਟ- ਟਾਹਲੀ ਵੱਜੀ ਹੈ।
ਠੀਕ ਹੈ। ਹੂੰ।
ਕਿੰਨਾ ਕੁ ਨੁਕਸਾਨ ਹੈ ਜੀ ਤੁਹਾਡਾ?
ਕਿੰਨਾ ਹੁਣ ਤੁ- ਤੁਹਾਡੇ ਸਾਹਮਣੇ ਨੁਕਸਾਨ ਦੇ ਜੀ, ਤੇ ਨਿਆਂ ਦਿੱਤਾ ਜਾਵੇ ਪ੍ਰਸ਼ਾਸਨ ਤੋਂ, ਅਸੀਂ ਇਹੀ ਮੰਗ ਕਰਦੇ ਹਾਂ।
ਹੂੰ।
ਤੇ ਤੁਹਾਡੇ ਡਰਾਈਵਰ ਕੋਈ ਸੱਟਾਂ ਵੱਟਾਂ ਕੋਈ?
ਸਾਡੇ ਡਰਾਈਵਰ ਸਾਡੇ ਨਹੀਂ, ਉਹ ਪੁਲਿਸ ਵਾਲੇ ਪਛਾਣ ਨਹੀਂ ਲੱਗੇ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਸਾਨੂੰ ਨਿਆਂ ਦਿੱਤਾ ਜਾਵੇ।
ਧੁੰਦ ਕਰਕੇ ਵਾਪਰਿਆ ਹਾਦਸਾ ਜਾਂ ਕਿਵੇਂ ਮੰਨਦੇ ਹੋ?
ਧੁੰਦ ਕਰਕੇ ਵਾਪਰ ਜੀ।
ਵਜੇ ਛੇ ਸਾਢੇ ਛੇ ਵਜੇ ਸਾਡੀ Punjab ਪੁਲਿਸ ਦੇ ਮੁਲਾਜ਼ਮ ਸਰਕਾਰੀ ਬੱਸ ਦੇ ਵਿੱਚ ਸਵਾਰ ਹੋ ਕੇ ਮਾਣਯੋਗ ਸੀ ਐਮ ਸਾਹਿਬ ਦੀ ਡਿਊਟੀ Jalandhar ਵਿਖੇ ਜਾ ਰਹੇ ਸੀ। ਜਦੋਂ ਚੜੇਵੰਡ ਦੇ ਨੇੜੇ ਪਹੁੰਚੇ ਤੇ ਉੱਥੇ ਸੜਕ ਦੇ ਵਿਚਕਾਰ ਇੱਕ ਡੀ ਮਾਡਲ ਟਰੱਕ ਖੜਾ ਸੀ ਕਾਰ ਸੇਵਾ ਵਾਲਿਆਂ ਦਾ।
ਹੂੰ।
ਡਰਾਈਵਰ ਦੀ ਲਾਪਰਵਾਹੀ ਦੇ ਨਾਲ ਉੱਥੇ ਵਿਚਾਲੇ ਲੱਗਿਆ ਹੋਇਆ ਸੀ। ਉਹਦੇ ਵਿੱਚ ਧੁੰਦ ਦੇ ਕਾਰਨ ਬੱਸ ਟਕਰਾ ਗਈ, ਜਿਹਦੇ ਨਾਲ ਸਾਡੇ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ। ਕਰੀਬ ਗਿਆਰਾਂ ਕੁ ਮੁਲਾਜ਼ਮ ਸੀਗੇ ਜਿਨ੍ਹਾਂ ਦੇ ਸੱਟਾਂ ਵੱਜੀਆਂ। ਉਹਨਾਂ ਨੂੰ ਅਸੀਂ ਲਿਆ ਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜੀ, ਜੋ ਜੇਰੇ ਇਲਾਜ ਹਨ।